ਇਹ ਵੀਡੀਓ ਦੇਖਣ ਤੋਂ ਪਹਿਲਾਂ ਸਭ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਆਪਣੇ ਘਰਾਂ ਵੱਲ ਜ਼ਰੂਰ ਧਿਆਨ ਮਾਰਿਓ। ਦੇਖਿਓ ਇਹ ਲੜਕੀ ਕਿੰਨੀ ਔਖੀ ਸਥਿਤੀ ਦੇ ਵਿੱਚ ਰਹਿ ਰਹੀ ਆ। ਇਹ ਲੜਕੀ ਦਾ ਨਾਮ ਨੀਲਮ ਰਾਣੀ ਆ। ਇਸ ਦੇ ਘਰ ਵਾਲਾ ਦੀ ਮੌਤ ਹੋ ਚੁੱਕੀ ਆ ਤੇ ਇੱਕ ਲੜਕਾ ਜੋ ਉਹਨੂੰ ਅੱਖਾਂ ਤੋਂ ਬਹੁਤ ਜ਼ਿਆਦਾ ਘੱਟ ਦੀਦਾ, ਨਾ ਦੇ ਬਰਾਬਰ ਦੀਦਾ, ਤੇ ਹਾਲਾਤ ਇੰਨੇ ਮਾੜੇ ਆ, ਮਕਾਨ ਅੱਜ ਡਿੱਗ ਸਕਦਾ, ਕੱਲ੍ਹ ਡਿੱਗ ਸਕਦਾ। ਉਹ ਸਭ ਤੋਂ ਵੱਡੀ ਗੱਲ, ਨਹਾਉਣ ਨੂੰ ਇਹਦੇ ਕੋਲ ਕੋਈ ਜਗ੍ਹਾ ਨਹੀਂ ਹੈਗੀ। ਸੋ ਇਹ ਸੇਵਾ ਜਿਹੜੀ ਆ Guru Nanak Dev Seva Society ਬੂਰਿਆਂ ਵਾਲਿਆਂ ਨੇ ਸੇਵਾ ਚੱਕੀ ਆ। ਵੀਡੀਓ ਮੈਂ ਸਭ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਸੌ ਦੋ ਸੌ ਰੁਪਏ ਕੋਡ ਦੇ ਉੱਤੇ ਸਕੈਨ ਕਰਕੇ ਜ਼ਰੂਰ ਇਸ ਸੇਵਾ ਦੇ ਵਿੱਚ ਯੋਗਦਾਨ ਪਾਓ। ਇਹ ਸੇਵਾ ਇੱਕ ਕਿਸਮ ਦੀ ਰੱਬ ਦੀ ਸੇਵਾ ਆ। ਤੇ ਸਭ ਤੋਂ ਵੱਡੀ ਗੱਲ, ਮੇਰੇ ਹੀ ਪਿੰਡ burey rajputan ਤੋਂ ਬਾਬਾ ਫੌਜੀ ਸਾਹਿਬ, ਜਿਨ੍ਹਾਂ ਨੇ ਪੰਜ ਹਜ਼ਾਰ ਰੁਪਇਆ ਇਸ ਦੇ ਵਿੱਚ ਯੋਗਦਾਨ ਪਾਇਆ। ਪਰਮਾਤਮਾ ਪਰਿਵਾਰ ਨੂੰ ਸਦਾ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਔਰ ਇਹ ਕਿੰਦਾ ਸਰਪੰਚ, ਉਹਨਾਂ ਨੇ ਰੇਤਾ ਦੀ ਸੇਵਾ ਆਪਣੇ ਲਈ ਆ। ਮਹਾਰਾਜ ਉਹਨਾਂ ਨੂੰ ਵੀ ਸਭ ਚੜ੍ਹਦੀ ਕਲਾ ਬਖਸ਼ੇ। ਸਭ ਨੂੰ ਬੇਨਤੀ ਆ, ਜ਼ਰੂਰ ਯੋਗਦਾਨ ਪਾਇਓ।